ਬਾਲੀਵੁੱਡ ਦੇ ਮਸ਼ਹੂਰ ਡਾਇਰੈਕਟਰ ਪ੍ਰੋਡਿਊਸਰ ਮਹੇਸ਼ ਭੱਟ ਨੂੰ ਧਮਕੀ 'ਚ ਕਿਹਾ ਗਿਆ ਹੈ ਕਿ ਜੇਕਰ ਉਹ 50 ਲੱਖ ਦੀ ਫਿਰੌਤੀ ਦੀ ਮੰਗ ਪੂਰੀ ਨਹੀਂ ਕਰਦੇ ਤਾਂ ਉਹਨਾਂ ਦੀ ਬੇਟੀ ਅਤੇ ਅਭਿਨੇਤਰੀ ਆਲੀਆ ਭੱਟ ਨੂੰ ਜਾਨ ਤੋਂ ਮਾਰ ਦਿੱਤਾ ਜਾਏਗਾ। ਮਹੇਸ਼ ਭੱਟ ਨੇ ਮੁੰਬਈ ਪੁਲਿਸ ਦੀ ਕ੍ਰਾਈਮ ਬ੍ਰਾਂਚ 'ਚ ਸ਼ਿਕਾਇਤ ਦਰਜ ਕਰਵਾਈ ਹੈ। ਇਸ ਧਮਕੀ ਦੇ ਬਾਅਦ ਆਲੀਆ ਭੱਟ ਦੀ ਸੁਰੱਖਿਆ ਵੀ ਵਧਾਈ ਗਈ ਹੈ। ਬਾਲੀਵੁੱਡ ਦੀ ਖੂਬਸੂਰਤ ਅਦਾਕਾਰਾ ਸ਼੍ਰੀਦੇਵੀ ਅਤੇ ਉਹਨਾਂ ਦੀ ਬੇਟੀ ਜਾਨਵੀ ਕਪੂਰ ਨੂੰ ਹਾਲ ਹੀ ਦੇ ਵਿੱਚ ਇੱਕ ਐਡ ਸ਼ੂਟ 'ਚ ਵੇਖਿਆ ਗਿਆ। ਕੁਝ ਦਿਨ ਪਹਿਲਾਂ ਸ਼੍ਰੀਦੇਵੀ ਅਤੇ ਉਹਨਾਂ ਦੀਆਂ ਬੇਟੀਆਂ ਜਾਨਵੀ ਅਤੇ ਖੁਸ਼ੀ ਸਮੇਤ ਪੂਰਾ ਕਪੂਰ ਪਰਿਵਾਰ ਦੁਬਈ ਤੋਂ ਵਾਪਸ ਪਹੁੰਚਿਆ। ਜਾਨਵੀ ਅਤੇ ਸੋਨਮ ਕਪੂਰ ਦੇ ਕਜ਼ਨ ਦੇ ਵਿਆਹ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਗਈ ਸੀ। ਅਕਸ਼ੇ ਕੁਮਾਰ ਅਤੇ ਹੁਮਾ ਕੁਰੈਸ਼ੀ ਦੀ ਫਿਲਮ ਜੌਲੀ LLB 2 ਕਮਾਈ ਦੇ ਮਾਮਲੇ 'ਚ ਸਾਲ ਦੀ ਦੂਜੀ ਸਭ ਤੋਂ ਵੱਡੀ ਫਿਲਮ ਬਣ ਗਈ ਹੈ। ਫਿਲਮ ਨੇ ਦੁਨੀਆ ਭਰ ਵਿੱਚ ਹੁਣ ਤੱਕ 185 ਕਰੋੜ ਤੋਂ ਵੱਧ ਦਾ ਕਾਰੋਬਾਰ ਕਰ ਲਿਆ ਹੈ। ਉੱਥੇ ਘਰੇਲੂ ਬਾਕਸ ਆਫਿਸ ਦੀ ਗੱਲ ਕਰੀਏ ਤਾਂ ਫਿਲਮ ਨੇ 25 ਫਰਵਰੀ ਤੱਕ 110 ਕਰੋੜ ਤੋਂ ਵੱਧ ਕਮਾ ਲਏ ਸਨ। ਬਾਲੀਵੁੱਡ ਅਭਿਨੇਤਾ ਸੁਨੀਲ ਸ਼ੈਟੀ ਦੇ ਪਿਤਾ ਵੀਰੱਪਾ ਸ਼ੈਟੀ ਦਾ ਲੰਬੀ ਬਿਮਾਰੀ ਦੇ ਬਾਅਦ ਦੇਹਾਂਤ ਹੋ ਗਿਆ। ਉਹ 93 ਸਾਲ ਦੇ ਸਨ। ਜਿਸ ਦੇ ਮਗਰੋਂ ਬੀਤੇ ਦਿਨ ਵਰਲੀ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਦੇ ਬਾਅਦ ਕਈ ਬਾਲੀਵੁੱਡ ਹਸਤੀਆਂ ਦੁੱਖ ਦੀ ਘੜੀ ਵਿੱਚ ਸੁਨੀਲ ਦਾ ਸਾਥ ਦੇਣ ਪਹੁੰਚੀਆਂ। ਲਾਇਨ ਫਿਲਮ ਦੇ ਬਾਲ ਕਲਾਕਾਰ ਸਨੀ ਪਵਾਰ ਨੇ ਆਪਣੇ ਪਰਿਵਾਰ ਦੇ ਸਮੇਤ ਸ਼ਿਵ ਸੈਨਾ ਪ੍ਰਮੁੱਖ ਉद्धਵ ਠਾਕਰੇ ਨਾਲ ਮੁਲਾਕਾਤ ਕੀਤੀ। ਸ਼ਿਵ ਸੈਨਾ ਪ੍ਰਮੁੱਖ ਉੱਧਵ ਠਾਕਰੇ ਤੇ ਉਹਨਾਂ ਦੇ ਬੇਟੇ ਅਦਿੱਤਿਆ ਨੇ ਸਨੀ ਅਤੇ ਉਹਨਾਂ ਦੇ ਪੂਰੇ ਪਰਿਵਾਰ ਦਾ ਆਪਣੇ ਘਰ 'ਚ ਸਵਾਗਤ ਕੀਤਾ। ਇਹ ਮੁਲਾਕਾਤ 99 ਆਸਕਰ ਅਵਾਰਡਸ ਦੇ ਬਾਅਦ ਮੁੰਬਈ ਵਾਪਸ ਪਹੁੰਚਣ ਦੇ ਕੁਝ ਘੰਟੇ ਬਾਅਦ ਹੀ ਹੋਈ। ਆਗਾਮੀ ਫਿਲਮ ਬਦਰੀਨਾਥ ਕੀ ਦੁਲਹਨੀਆ ਦੇ ਵਿੱਚ ਵਿਰਾਟ ਕੋਹਲੀ ਵਰਗੇ ਹੇਅਰ ਕੱਟ 'ਚ ਨਜ਼ਰ ਆਉਣ ਵਾਲੇ ਅਭਿਨੇਤਾ ਵਰੁਣ ਧਵਨ ਨੇ ਸਟਾਰ ਕ੍ਰਿਕਟਰ ਨੂੰ ਸ਼ਾਂਤ ਅਤੇ ਨਿਮਰਤਾ ਸਹਿਤ ਦੱਸਿਆ। ਵਰੁਣ ਨੇ ਬੁੱਧਵਾਰ ਨੂੰ ਇੱਕ ਤਸਵੀਰ ਸ਼ੇਅਰ ਕੀਤੀ, ਜਿਸ 'ਚ ਉਹ ਅਤੇ ਕੋਹਲੀ ਆਹਮੋ ਸਾਹਮਣੇ ਨਜ਼ਰ ਆ ਰਹੇ ਨੇ। ਗੁਰਮੇਹਰ ਕੌਰ ਵਿਵਾਦ ਤੇ ਅਮਿਤਾਭ ਬੱਚਨ ਨੇ ਵੀ ਪ੍ਰਤੀਕਿਰਿਆ ਦਿੱਤੀ ਹੈ। ਸਵਾਲ ਦਾ ਜਵਾਬ ਦਿੰਦੇ ਹੋਏ ਅਮਿਤਾਭ ਨੇ ਕਿਹਾ ਕਿ ਜੋ ਮੈਂ ਸੋਚਦਾ ਹਾਂ ਉਹ ਮੇਰੇ ਨਿੱਜੀ ਵਿਚਾਰ ਨੇ, ਤੁਹਾਨੂੰ ਦੱਸ ਦਊਂਗਾ ਤਾਂ ਉਹ ਜਨਤਕ ਹੋ ਜਾਏਗਾ। ਧੰਨਵਾਦ। ਅਮਿਤਾਭ ਬੱਚਨ ਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਦੋਵੇਂ ਤਰ੍ਹਾਂ ਦੇ ਰਿਸਪਾਂਸ ਲਈ ਤਿਆਰ ਰਹਿਣਾ ਪੈਂਦਾ ਹੈ। ਬਾਲੀਵੁੱਡ ਦੇ ਬਾਜੀਰਾਓ ਰਣਵੀਰ ਸਿੰਘ ਸਿੰਗਾਪੁਰ ਦੇ ਵਿੱਚ ਇੰਜੋਏ ਕਰ ਰਹੇ ਨੇ, ਜਿਸ ਦੀ ਝਲਕ ਉਹਨਾਂ ਆਪਣੇ ਇੰਸਟਾਗ੍ਰਾਮ ਤੇ ਵਿਖਾਈ ਹੈ। ਦਰਅਸਲ ਰਣਵੀਰ ਬਰਫੀਲੇ ਪਹਾੜਾਂ ਤੇ ਰੋਲਰ ਕੋਸਟਰ ਵਰਗੇ ਮਜ਼ੇ ਲੈ ਰਹੇ ਨੇ।